ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਆਰ ਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਦੇਖਿਆ ਜਾਂਦਾ ਹੈ ਕਿ ਹਰ ਰੋਜ਼ ਕਿਸੇ ਨਾ ਕਿਸੇ ਦਿਨ ਸੱਕੀ ਵਿਅਕਤੀ ਦੇਖੇ ਜਾਂਦੇ ਹਨ। ਪਿਛਲੇ ਦਿਨ ਕੋਰ ਪੱਟੀਆਂ ਵਿੱਚ ਵਿੱਚ ਸੱਕੀ ਵਿਅਕਤੀ ਦੇਖੇ ਗਏ ਸੀ, ਉਸ ਤੋਂ ਬਾਅਦ ਕੀੜੀ ਦੇਖੇ ਗਏ ਸੀ, ਉਸ ਤੋਂ ਬਾਅਦ ਪਠਾਨਕੋਟ ਫੰਗਰੋਲੀ ਵਿ- ਵਿੱਚ ਵੀ ਜੋ ਸੱਕੀ ਵਿਅਕਤੀ ਦੇਖੇ ਗਏ ਸੀ। ਹੁਣ ਇੱਕ ਮਾਮਲਾ ਹੋਰ ਸਾਹਮਣੇ ਆਇਆ ਕਿ ਪਿੰਡ ਰਮਕਾਲਮਾ ਦੇ ਵਿੱਚ ਜੋ ਸੱਕੀ ਵਿਅਕਤੀ ਦੇਖੇ ਗਏ ਨੇ, ਇੱਕ ਔਰਤ ਸੀ ਜੋ ਘਰ ਸੁੱਤੀ ਪਈ ਸੀ, ਅਚਾਨਕ ਹੀ ਉਸਦੀ ਨਜ਼ਰ ਗਲੀ ਵੱਲ ਪਈ ਤਾਂ ਉਹਨਾਂ ਨੇ ਜੋ ਸੱਕੀ ਵਿਅਕਤੀ ਦੇਖਿਆ ਜਿਨ੍ਹਾਂ ਨੇ ਬੂਟ ਪਾਏ ਹੋਏ ਸੀ ਅਤੇ ਉਹ ਆਰਮੀ ਕਲਰ ਦੀ ਜੋ ਕਹਿ ਰਹੇ ਕਿ ਵਰਦੀ ਪਾਈ ਹੋਈ ਸੀ ਤੇ ਸਾਡੇ ਗੇਟ ਦੇ ਕੋਲੋਂ ਲੰਘੇ ਨਾ। ਉਹਨਾਂ ਨੇ ਜਾ ਕੇ ਪੁਲਿਸ ਨੂੰ ਸੂਚਿਤ ਕੀਤਾ ਤੇ ਮੌਕੇ ਤੇ ਪੁਲਿਸ ਨੇ ਸਰਚ ਅਭਿਆਨ ਕੀਤਾ ਅਤੇ ਮੌਕੇ ਦੀ ਤਲਾਸ਼ ਕਰ ਰਹੇ ਨੇ। ਹਜੇ ਤੱਕ ਕੋਈ ਵੀ ਅਹ, ਸ਼ੱਕੀ ਵਿਅਕਤੀ ਉਹਨਾਂ ਨੂੰ ਨਜ਼ਰ ਨਹੀਂ ਆਇਆ। ਬਣੇ ਰਹੋ ਸਾਡੇ ਚੈਨਲ ਆਰ ਕੇ ਇੰਡੀਆ ਨਿਊਜ਼ ਚੌਵੀ ਨਾਲ।
ਸਰ, ਅਭਿਸ਼ੇਕ ਕੁਮਾਰ।
ਕਿਹੜਾ ਪਿੰਡ ਹੈਗਾ?
ਰਮਕਾਲਮਾ ਜੀ।
ਕੀ ਗੱਲਬਾਤ ਹੋਈ ਹੈ? ਕ- ਕਾਫੀ ਫੋਰਸ ਆਈ ਇੱਥੇ।
ਸਰ, ਗੱਲਬਾਤ ਇਹ ਹੋਈ ਜੀ, ਆਪਾਂ ਰਾਤੀ ਰੋਟੀ ਖਾ ਰਹੇ ਸੀ, ਮੇਰੇ ਘਰ ਉਹ ਆਏ ਦੇ ਸੀ ਗੈਸਟ, ਤੇ ਸਰ ਮੇਰੇ ਘਰ ਦੀ ਨਾ ਬਾਹਰ ਬੈਠੇ ਦੇ ਸੀ ਤੇ ਉਹ ਕਹਿੰਦੇ ਕਿ ਕਿਸੇ ਨੇ ਗੇਟ ਖੋਲ੍ਹਿਆ ਜੀ। ਸਰ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਦੇਖਦਾ। ਸਰ, ਮੈਂ ਜਾ ਕੇ ਬਾਹਰ ਦੇਖਿਆ ਤੇ ਕੋਈ ਨਹੀਂ ਸੀ। ਤੇ ਸਰ, ਆਪਣੇ ਨਾ ਕੋਈ ਦੋ ਚਾਰ ਮਿੰਟ ਬਾਅਦ, ਪੰਜ ਕੁ ਮਿੰਟ ਬਾਅਦ ਸਾਡੇ ਇੱਥੇ ਮੋੜ ਹੀ ਹੈ, ਨਾਲ ਹੀ ਹੈ ਮੇਰੇ ਘਰ ਦੇ, ਉੱਥੇ ਨਾ ਲਾਈਟ ਜਿਹੀ ਜਗੀ ਸੀ। ਸਰ, ਮੈਂ ਉੱਥੇ ਫਿਰ ਘੁੰਮ ਕੇ ਆਇਆ, ਦੇਖਿਆ ਤੇ ਉੱਥੇ ਕੋਈ ਨਹੀਂ ਸੀ। ਉਸ ਤੋਂ ਬਾਅਦ ਠੀਕ ਸਰ, ਅਸੀਂ ਘੁੰਮ ਫਿਰ ਕੇ ਸਾਰੇ ਦੇਖਿਆ ਦੇਖਿਆ ਪਿੰਡ 'ਚ, ਸਰ ਕੋਈ ਨਹੀਂ ਸੀ ਤੇ ਅਸੀਂ ਚੱਲ ਗਏ ਆਪਣੇ ਘਰ ਨੂੰ। ਸਰ, ਕੋਈ ਬਾਰਾਂ ਸਾਢੇ ਬਾਰਾਂ ਦੇ ਕਰੀਬ ਕਰੀਬ ਮੈਂ ਉੱਠਿਆ ਬਾਥਰੂਮ ਕਰਨ ਤੇ ਗੇਟ ਦੇ ਵਿੱਚੋਂ ਨਾ ਮੈਂ ਬੰਦੇ ਜਾਂਦੇ ਦੇਖਿਆ, ਫੌਜੀ ਪੈਂਟ ਪਾਈ ਦੀ ਆ, ਮਤਲਬ ਕਿ ਕਾਰਗੋ ਦਾ ਪਜਾਮਾ ਜਿਹਾ ਪਾਏ ਦਾ।
ਅਤੇ ਸਰ, ਪੰਜ ਛੇ ਬੰਦੇ ਸੀ।
ਕਿੰਨੇ ਕਿੰਨੇ ਕੁ ਬੰਦੇ ਸੀ? ਵੈਪਨ ਹੈਗੇ ਉਹਦੇ ਕੋਲ?
ਸਰ, ਵੈਪਨ ਨਹੀਂ ਦੇਖੇ ਮੈਂ। ਹਾਂਜੀ।
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ 'ਚ ਸਰ ਉਹ ਗਏ ਨਾ ਅਤੇ ਮੈਂ ਪਿੰਡ ਦੇ ਮੁੰਡੇ ਮਾਂਡੇ ਇਕੱਠੇ ਕੀਤੇ ਨਾ, ਤਾਂ ਅਸੀਂ ਗਏ ਹਾਂ ਸਰ, ਸਾਨੂੰ ਫਿਰ ਨਹੀਂ ਲੱਭੇ। ਉਸ ਤੋਂ ਬਾਅਦ ਫਿਰ ਫਿਰ ਤੁਰ ਕੇ ਅਸੀਂ ਸਰ ਆਪਣੇ ਆਪਣੇ ਘਰ ਚੱਲ ਗਏ। ਅਤੇ ਮੇਰੇ ਨਾਲ ਦੇ ਗੁਆਂਢੀ ਕਮਲਾ ਦੇਵੀ ਨੇ ਸਰ ਕੋਈ ਦੋ ਦੋ ਢਾਈ ਵਜੇ ਫੋਨ ਕੀਤਾ ਕਿ ਉਹਨੇ ਕਿਹਾ ਕਿ ਮੇਰੇ ਘਰ ਦੇ ਲਾਗੇ ਛੇੜ ਹੁੰਦੀ ਪਈ ਹੈ। ਮੈਂ ਕਿਹਾ ਕੋਈ ਗੱਲ ਨਹੀਂ ਸਰ। ਮੈਂ ਉਸੇ ਵੇਲੇ ਰਾਤ ਨੂੰ ਉੱਠ ਕੇ ਆਪਣੇ ਕੋਠੇ 'ਤੇ ਗਿਆ। ਕੋਠੇ ਤੋਂ ਮੈਂ ਦੇਖਿਆ, ਉੱਥੇ ਛੇੜ ਜ਼ਰੂਰ ਹੁੰਦੀ ਪਈ ਸੀ ਸਰ, ਪਰ ਮੈਂ ਇਕੱਲਾ ਹੀ, ਮੈਂ ਥੋੜ੍ਹਾ ਡਰ ਗਿਆ ਜੀ। ਉਸ ਤੋਂ ਬਾਅਦ 'ਚ ਮੈਂ ਫੇਰ ਹੀ ਥੱਲੇ ਉਤਰਿਆ ਕੋਠੇ ਤੋਂ, ਮੈਂ ਇੱਕ ਦੋ ਮੁੰਡੇ ਨੂੰ ਫੋਨ ਕੀਤਾ ਸਰ। ਉਸ ਟਾਈਮ ਮੁੰਡੇ ਇਕੱਠੇ ਨਹੀਂ ਹੋਏ, ਪਰ ਮੇਰਾ ਇਕੱਲੇ ਦਾ ਮਤਲਬ ਕਿ ਹਿੰਮਤ ਨਹੀਂ ਹੋਈ ਅੱਗੇ ਜਾਣ ਦੀ। ਫਿਰ ਸਰ ਇੱਕ ਦੋ ਮੁੰਡਾ ਆਇਆ, ਪਰ ਉਸ ਤੋਂ ਬਾਅਦ ਜਦੋਂ ਅਸੀਂ ਕੋਠੇ 'ਤੇ ਬੈਠੇ ਰਹੇ ਹਾਂ ਕੋਈ ਚਾਰ ਚਾਰ ਵਜੇ ਤੱਕ ਸਰ, ਉਸ ਤੋਂ ਬਾਅਦ ਕੁਛ ਨਹੀਂ ਲੱਭਾ।
ਅੱਜ ਜਿਹੜੀ ਫੋਰਸ ਆਈ ਹੈ ਕਿ ਫਿਰ ਕਿਸੇ ਨੇ ਇਨਫੋਰਮੇਸ਼ਨ?
ਫਿਰ ਤੁਸੀਂ ਕੀ ਕੀਤਾ ਉਸ ਤੋਂ ਬਾਅਦ?
ਸਰ, ਕਮਲਾ ਦੇਵੀ ਹੋਣਾਂ ਤੇ ਇਨਫੋਰਮ ਕੀਤਾ ਸਵੇਰੇ ਪੁਲਿਸ ਨੂੰ। ਹਾਂਜੀ।
ਤੇ ਪੁਲਿਸ ਆਈ ਮੌਕੇ ਤੇ?
ਮੁੰਡਿਆਂ ਨੇ ਬਾਈ ਦਿੱਤੀ ਮੁੰਡਿਆਂ ਤੂੰ ਕਿਹਾ ਅਸੀਂ।
ਉਹ ਸਰ ਅਸੀਂ ਤੇ ਇਨਫੋਰਮ ਕੀਤਾ।
ਫਿਰ
ਹਾਂਜੀ, ਇਨਫੋਰਮ ਕਰਨ ਤੋਂ ਅਤੇ ਅਤੇ ਬਾਕੀ ਕਰਨਗੇ ਕਾਰਵਾਈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ, ਮੌਕੇ 'ਤੇ ਨਹੀਂ ਸਰ, ਸਵੇਰੇ ਕੀਤਾ ਜੀ ਇਨਫੋਰਮ। ਹਾਂਜੀ।
ਹਾਂ, ਫਿਰ ਪੁਲਿਸ ਆਈ ਹੈ?
ਪੁਲਿਸ ਨੇ ਪੁੱਛਗਿੱਛ ਕਰ ਲਈ ਤੁਹਾਡੇ ਕੋਲ?
ਹਾਂਜੀ, ਆਈਏ ਜੀ। ਹਾਂਜੀ ਹਾਂਜੀ, ਪੁੱਛਗਿੱਛ ਕਰ ਲਈ ਹੈ ਜੀ।
ਠੀਕ ਹੈ।